ਐਤਕੀ ਤਾਂ ਲੱਗਦਾ ਜਿੱਤ ਜਾਵਾਂਗੇ ਜੀ, ਪੱਕੀ ਗੱਲ ਆ, ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਆ।
ਸਮਰਥਕ ਤਾਂ ਦਿਸਦਾ ਨਹੀਂ ਕੋਈ।
ਜੀ ਕਹਿੰਦੇ ਨਾ ਜਿੱਤ ਨਾਲੋਂ ਜ਼ਿਆਦਾ ਸਾਡੀ ਹਾਰ ਬੋਲਦੀ ਆ। ਜੇ ਆਪਾਂ ਹਾਰ ਵੀ ਗਏ ਨਾ ਤੇ ਪਾਕਿਸਤਾਨ 'ਚ ਵੀ ਡਿਬੇਟ ਹੋਏਗੀ, ਇੰਗਲੈਂਡ 'ਚ ਵੀ ਡਿਬੇਟ ਹੋਏਗੀ, ਸਾਊਦੀ ਅਰਬ ਵਿੱਚ ਵੀ ਡਿਮਾਂਡ ਹੋਏਗੀ। ਕਦੇ ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵਨ ਵਿੱਚ ਪਿਆ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨੈਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ ਫਾਈਵ ਜੀ ਦੇ ਪਿੱਛੇ ਕੋਈ ਚੱਲ ਰਿਹਾ ਘੁਟਾਲਾ, ਕਰੋਨਾ ਤੇ ਸਰਕਾਰ ਬੈਠੀ ਕਿਉਂ ਹੁਣ ਮ- ਕਿਆ ਮਜ਼ਾਕ ਹੈ ਯਾ ਇਹ Neetu Shatran Wala ਬੋਲੇ ਤਾਂ ਮਜ਼ਾਕ ਹੈ ਕਿਆ? ਇਹ ਲੀਡਰ ਪਤਾ ਨਹੀਂ ਕਿਹੜੇ ਵਹਿਮ ਚ ਆ, ਇਹ ਹਾਰ ਜਾਣੇ ਆ। ਇਹਨਾਂ ਇਹਨਾਂ ਕੋਲ ਜ਼ਮਾਨਤਾਂ ਜ਼ਬਤ ਹੋਈਆਂ, ਰਾਸ਼ਨ ਇਹਨਾਂ ਨੇ ਵੰਡਤਾ, ਸ਼ਰਾਬ ਇਹਨਾਂ ਨੇ ਵੰਡਤੀ, ਪੈਸੇ ਇਹਨਾਂ ਨੇ ਵੰਡ ਦਿੱਤਾ। ਹੁਣ ਹੋਰ ਕੁਝ ਵੀ ਹੈਗਾ ਵੰਡਣ ਨੂੰ ਦੇ ਦਿਓ, ਕਿਉਂਕਿ ਇਹਨਾਂ ਨੇ ਵੋਟ ਨਹੀਂ ਪਾਣੀ ਲੋਕਾਂ ਨੇ। ਲੋਕ ਵੋਟਰ ਬਹੁਤ ਸਮਝਦਾਰ ਹੋ ਗਏ ਹੁਣ। ਇੱਕ ਇੱਕ ਵੋਟ ਚੋਣ ਨਿਸ਼ਾਨ ਸ਼ਟਰ ਨੰਬਰ ਨੌਂ ਤੇ ਪਾ ਕੇ ਉੱਨੀ ਤਰੀਕ ਨੂੰ ਇਹਨਾਂ ਲੀਡਰਾਂ ਨੂੰ ਦੱਸ ਦਿਓ ਕਿ ਅਸੀਂ ਜੇ ਆਮ ਆਦਮੀ ਪਾਰਟੀ ਸਰਕਾਰ ਲਿਆ ਸਕਦੇ ਹਾਂ ਤੇ ਨੀਟੂ ਸ਼ਟਰਾਂ ਵਾਲੇ ਦੀ ਸਰਕਾਰ ਵੀ ਲਿਆ ਸਕਦੇ ਹਾਂ।
ਐਤਕੀ ਜਿਹੜਾ ਚੋਣ ਨਿਸ਼ਾਨ ਆ ਉਹ ਵੀ ਸ਼ਟਰ ਮਿਲਿਆ। ਇਹ ਕਹਿ ਕੇ ਲਿਆ ਨੀਟੂ?
ਐਤਕੀ ਚੋਣ ਨਿਸ਼ਾਨ ਇਹ ਸਰ ਕਹਿ ਕੇ ਲਿਆ। ਧੰਨਵਾਦ ਜੀ। Thank you.
Neetu ਭਾਜੀ ਨੀਟੂ ਭਾਜੀ, ਵੋਟ ਕਿੱਥੇ ਪਾਣੀ ਏ?
ਜਿੰਦਾਬਾਦ ਜਿੰਦਾਬਾਦ। ਸ਼ਟਰ ਉੱਤੇ ਪਾਣੀ ਏ।
ਲੁਧਿਆਣਾ ਵੈਸਟ ਦੇ ਵਿੱਚ ਬਾਈ ਇਲੈਕਸ਼ਨ ਆ ਔਰ ਉਸ ਇਲੈਕਸ਼ਨ ਦੇ ਲਈ ਜਿੱਥੇ ਸੀਰੀਅਸ ਤੌਰ ਤੇ ਜਿਹੜੀਆਂ ਪਾਰਟੀਆਂ ਹੈਗੀਆਂ ਪੱਬਾਂ ਭਾਰ ਹੈ ਕਿ ਜਿੱਤ ਸਾਡੀ ਹੈ, ਪਰ ਉੱਥੇ ਨੀਟੂ ਵੀ ਪਹੁੰਚ ਗਿਆ। ਨੀਟੂ ਨੇ ਕਾਗਜ਼ ਭਰਤੇ ਤੇ ਨੀਟੂ ਕਹਿੰਦਾ ਕਿ ਤੁਸੀਂ ਨਹੀਂ ਜਿੱਤੋਗੇ, ਮੈਂ ਜਿੱਤੂੰਗਾ। ਆਹ ਦੇਖੋ,
ਕਈ ਦਿਨ ਪਿਆ ਵੋਟਾਂ ਦਾ ਝਮੇਲਾ, ਸੁੱਟਿਆ ਨੇ ਤੇ ਦਿਲ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ ਫਾਈਵ ਜੀ ਦੇ ਪਿੱਛੇ ਕੋਈ ਚੱਲ ਰਿਹਾ ਘੋਟਾਲਾ, ਕਰੋਨਾ ਤੇ ਸਾਡੀ ਬੱਚ ਸਰਕਾਰ ਕਿਉਂ ਮੌਨ, ਕਿਆ ਮਜ਼ਾਕ ਹੈ ਕਿਆ?
ਆਹ ਨੀਟੂ ਲਾਈ ਬੈਠਾ ਰੌਣਕ।
ਧੰਨਵਾਦ ਜੀ, ਧੰਨਵਾਦ, ਮਿਹਰਬਾਨੀ।
ਆ ਜਿੰਨੇ ਵੀ ਬੰਦੇ ਖੜੇ ਨੇ, ਇਹ ਇਹਨਾਂ ਦੀ ਵੋਟ ਬਣੀ ਨਾ ਬਣੀ ਹੋਵੇ ਨਾ ਬਣੀ ਹੋਵੇ, ਪਰ ਪ੍ਰਸ਼ੰਸਕ ਨੇ ਨੀਟੂ ਸ਼ਟਰਾਂ ਵਾਲੇ ਦੇ। ਵੋਟ ਭਾਵੇਂ ਇਹਨਾਂ ਨੇ ਪਾਉਣੀ ਹੋਵੇ ਨਾ ਪਾਉਣੀ ਹੋਵੇ, ਇਹ ਇਸ ਜਗ੍ਹਾ ਤੇ ਖੜ ਕੇ ਡੀਸੀ ਦਾ ਡੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ ਅਸੀਂ ਕਚਹਿਰੀਆਂ ਦੇ ਇੱਥੇ ਖੜ ਕੇ ਨੀਟੂ ਆਪਣੇ ਪ੍ਰਚਾਰ ਦੇ ਰੂਪ ਦੇ ਵਿੱਚ ਗੱਡੀਆਂ ਵਾਲਿਆਂ ਨੂੰ ਹੈਲੋ ਹਾਏ ਕਰ ਰਿਹਾ ਕਿ ਭਾਈ ਇਸ ਵਾਰ ਮੈਨੂੰ ਜਿਤਾ ਦਿਓ, ਕਿ ਇਸ ਵਾਰ ਮੈਨੂੰ ਜ਼ਰੂਰ ਜਿਤਾ ਕੇ ਭੇਜੋ। ਇਹ ਨੀਟੂ ਅਪੀਲ ਕਰ ਰਿਹਾ ਇਸ ਵੇਲੇ। ਤਾਂ ਨੀਟੂ ਸਾਡੇ ਨਾਲ ਆ। ਬਾਈ ਥੱਲੇ ਆਇਓ ਮਾੜਾ ਜਿਹਾ, ਇੱਥੇ ਉੱਪਰ ਹੀ ਆ ਜਾ।
ਸਰ ਉੱਪਰ ਆ ਜਾਓ ਪਲੀਜ਼, ਉੱਪਰ ਹੀ ਆ ਜਾਓ।
ਚਲੋ ਬਾਈ, ਕੀ ਲੱਗਦਾ ਐਤਕੀ ਫਿਰ?
ਸਤਿ ਸ਼੍ਰੀ ਅਕਾਲ ਜੀ। ਐਤਕੀ ਤਾਂ ਲੱਗਦਾ ਜਿੱਤ ਜਾਵਾਂਗੇ ਜੀ, ਪੱਕੀ ਗੱਲ ਆ, ਐਲਾਨ ਹੋਣਾ, ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਆ।
ਸਮਰਥਕ ਤਾਂ ਦਿਸਦਾ ਨਹੀਂ ਕੋਈ ਨਾਲ।
ਮੈਂ ਕਿਹਾ ਸਾਰੇ ਸਮਰਥਕ ਹੀ ਆ ਜੀ, ਸਾਰੇ ਐਂਡ ਕਰਾਉਣ ਵਾਲੇ ਬੰਦੇ ਆ ਜੀ ਇਹ ਸਾਰੇ। ਲੜ ਇਹ ਜੇ ਆਪਾਂ ਕਹਿੰਦੇ ਨਾ ਜਿੱਤ ਨਾਲੋਂ ਜ਼ਿਆਦਾ ਸਾਡੀ ਹਾਰ ਬੋਲਦੀ ਆ। ਜੇ ਆਪਾਂ ਹਾਰ ਵੀ ਗਏ ਨਾ ਤੇ ਪਾਕਿਸਤਾਨ 'ਚ ਵੀ ਡਿਬੇਟ ਹੋਏਗੀ, ਇੰਗਲੈਂਡ 'ਚ ਵੀ ਡਿਬੇਟ ਹੋਏਗੀ, ਸਾਊਦੀ ਅਰਬ ਵਿੱਚ ਵਿੱਚ ਵੀ ਡਿਮਾਂਡ ਹੋਏਗੀ।
ਉੱਥੇ ਕਾਹਤੋਂ ਡਿਬੇਟ ਹੋਊਗੀ ਨੀਟੂ?
ਕਿਉਂਕਿ ਹਾਰਿਆ ਕਿਹਦਾ? ਨੀਟੂ ਸ਼ਟਰਾਂ ਵਾਲਾ। ਇੰਨਾ ਜ਼ੋਰ ਸੀਗਾ ਤੇ ਇਹ ਲੀਡਰਾਂ ਨੇ ਪੈਸੇ ਵੰਡਤੇ ਜਾਂ ਸ਼ਰਾਬ ਵੰਡਤੀ ਜਾਂ ਰਾਸ਼ਨ ਵੰਡ ਦਿੱਤਾ ਹੈ। ਇਸ ਕਰਕੇ ਨੀਟੂ ਸ਼ਟਰਾਂ ਹਾਰੇਗਾ ਔਰ ਨੀਟੂ ਸ਼ਟਰਾਂ ਵਾਲਾ ਸਾਰਿਆਂ ਨੂੰ ਸਾਰਿਆਂ ਦੇ ਕਾਨੂੰਨ ਦੇ ਹੱਕ ਦਵਾ ਕੇ ਰਹੇਗਾ, ਇਹ ਵਾਅਦਾ ਕਰਦਾ ਵਾ ਇਹ ਸਾਰਾ।
ਬਾਈ, ਇੱਕ ਗੱਲ ਦੱਸਿਓ, ਲੋਕ ਪੁੱਛਦੇ ਆ ਲੋਕ ਪੁੱਛਦੇ ਆ ਕਿ ਨੀਟੂ ਕਿਹੜੇ ਵਹਿਮ ਚ ਆ ਯਾਰ, ਹਰ ਵਾਰ ਇਲੈਕਸ਼ਨ ਲੜਦਾ, ਵੋਟਾਂ ਦੋ ਪੈਂਦੀਆਂ, ਚਾਰ ਪੈਂਦੀਆਂ।
ਹਾਂਜੀ, ਮੈਂ ਕਿਹਾ ਲੀਡਰ ਪਤਾ ਨਹੀਂ ਇਹ ਲੀਡਰ ਪਤਾ ਨਹੀਂ ਕਿਹੜੇ ਵਹਿਮ ਚ ਆ, ਇਹ ਹਾਰ ਜਾਣੇ ਆ। ਇਹਨਾਂ ਇਹਨਾਂ ਕੋਲ ਜ਼ਮਾਨਤਾਂ ਜ਼ਬਤ ਹੋਈ ਨਹੀਂ, ਰਾਸ਼ਨ ਇਹਨਾਂ ਨੇ ਵੰਡਤਾ, ਸ਼ਰਾਬ ਇਹਨਾਂ ਨੇ ਵੰਡਤੀ, ਪੈਸੇ ਇਹਨਾਂ ਨੇ ਵੰਡ ਦਿੱਤਾ। ਹੁਣ ਹੋਰ ਕੁਝ ਵੀ ਹੈਗਾ ਵੰਡਣ ਨੂੰ ਦੇ ਦਿਓ, ਕਿਉਂਕਿ ਇਹਨਾਂ ਨੇ ਵੋਟ ਨਹੀਂ ਪਾਣੀ ਲੋਕਾਂ ਨੇ। ਲੋਕ ਵੋਟਰ ਬਹੁਤ ਸਮਝਦਾਰ ਹੋ ਗਏ ਹੁਣ। ਵੋਟਰ ਇੱਕ ਇੱਕ ਬਹੁਤ ਸਮਝਦਾਰ ਆ, ਉਹਨੇ ਸਮਝਦਾਰ ਨੇ ਵੋਟਰ ਪਾਉਣੀ ਆ ਕਿ ਨਾ ਕਿ ਪੈਸੇ ਨਾ ਨਾ ਕਿ ਸ਼ਰਾਬ ਨਾ। ਧੰਨਵਾਦ ਸਰ, ਜੈ ਹਿੰਦ ਜੀ, ਸਤਿ ਸ਼੍ਰੀ ਅਕਾਲ ਜੀ ਜਨਾਬ।
ਆਹ ਦੇਖੋ, ਆਹ ਦੇ ਬੰਦੇ ਆ ਰਹੇ ਆ ਔਰ ਅਪੀਲ ਕਰਦੇ, ਚੈਨਲ ਤੋਂ ਅਪੀਲ ਕਰਦੇ ਨੀਟੂ।
ਮੈਂ ਕਿਹਾ ਜੀ, ਇਹ ਚੈਨਲ ਰਾਹੀਂ ਮਾਧਿਅਮ ਅਪੀਲ ਕਰਦਾ ਮੈਂ, ਚੈਨਲ ਰਾਹੀਂ ਇਹਨਾਂ ਦੀ ਵੀਡੀਓ ਲਾਈਕ ਔਰ ਸ਼ੇਅਰ ਕਮੈਂਟ ਕਰਿਓ। ਨਾਲੇ ਇੱਕ ਇੱਕ ਵੋਟ ਚੋਣ ਨਿਸ਼ਾਨ ਸ਼ਟਰ ਨੰਬਰ ਨੌਂ ਤੇ ਪਾ ਕੇ ਉੱਨੀ ਤਰੀਕ ਨੂੰ ਇਹਨਾਂ ਲੀਡਰਾਂ ਨੂੰ ਦੱਸ ਦਿਓ ਕਿ ਅਸੀਂ ਜੇ ਆਮ ਆਦਮੀ ਪਾਰਟੀ ਸਰਕਾਰ ਲਿਆ ਸਕਦੇ ਹਾਂ ਤੇ ਨੀਟੂ ਸ਼ਟਰਾਂ ਵਾਲੇ ਦੀ ਸਰਕਾਰ ਵੀ ਲਿਆ ਸਕਦੇ ਹਾਂ।
ਐਤਕੀ ਐਤਕੀ ਜਿਹੜਾ ਚੋਣ ਨਿਸ਼ਾਨ ਆ, ਉਹ ਵੀ ਸ਼ਟਰ ਮਿਲਿਆ। ਇਹ ਕਹਿ ਕੇ ਲਿਆ ਨੀਟੂ?
ਐਤਕੀ ਚੋਣ ਨਿਸ਼ਾਨ ਇਹ ਸਰ ਕਹਿ ਕੇ ਲਿਆ ਜੀ, ਧੰਨਵਾਦ ਜੀ। ਐਤਕੀ ਕਹਿ ਕੇ ਨਿਸ਼ਾਨ ਲਿਆ ਜੀ, ਚੋਣ ਨਿਸ਼ਾਨ ਸ਼ਟਰ ਜੀ। ਔਰ ਐਤਕੀ ਪੂਰਾ ਹੁੰਗਾਰਾ ਮਿਲ ਰਿਹਾ ਜਨਤਾ ਦਾ। ਦੇਖੋ ਕਿੰਨੀ ਵੋਟ ਆ ਜੀ। ਸ਼ਾਇਦ ਸ਼ਾਇਦ ਲੀਡਰ ਨੇ ਪੈਸੇ ਦੇ ਕੇ ਵੀ ਨਾ ਇਕੱਠੇ ਕਰ ਸਕਣ, ਨਾ ਇੱਥੋਂ ਕਿਸੇ ਨੂੰ ਪੈਸੇ ਦਿੱਤੇ ਆ, ਨਾ ਕਿਸੇ ਨੂੰ ਸ਼ਰਾਬ ਪਿਆਈ ਆ। ਇਹ ਸਿਰਫ ਪਿਆਰ ਦੀ ਆ ਔਰ ਹੱਕ ਦੀ ਔਰ ਸੱਚ ਦੀ ਵੋਟ ਹੈ, ਜਿਹੜੀ ਸੱਚ ਦੀ ਔਰ ਹੱਕ ਦੀ ਵੋਟ ਆ। ਭਾਜੀ ਮਾੜਾ ਕੈਮਰਾ ਘੁਮਾਓ, ਭਾਜੀ ਕੈਮਰਾ ਘੁਮਾ ਦਿਓ, ਭਾਜੀ ਕੈਮਰਾ ਘੁਮਾ ਦਿਓ।
ਦੇਖੋ ਇੱਧਰ, ਇੱਧਰ ਮੁੰਡੇ ਦਿਖਾਓ ਮਾੜਾ ਜਿਹਾ। ਆਹ ਦੇਖੋ,
ਦੇਖੋ ਜੀ, ਕਿਆ ਬਾਤ। ਧੰਨਵਾਦ ਜੀ, ਧੰਨਵਾਦ, ਮਿਹਰਬਾਨੀ ਜਨਾਬ। ਔਰ ਦੇਖੋ ਸਾਰਿਆਂ ਦਾ ਪਿਆਰ ਮਿਲ ਰਿਹਾ, ਇਹ ਸਾਰੀਆਂ ਵੋਟਾਂ ਹੀ ਆ ਜੀ।
ਗੱਲ ਇਹ ਆ ਵੀ ਨੀਟੂ ਜਿੱਤੇ ਭਾਵੇਂ ਨਾ ਜਿੱਤੇ, ਲੋਕਾਂ ਦਾ ਮਨੋਰੰਜਨ ਜ਼ਰੂਰ ਕਰ ਜਾਂਦਾ ਹਰ ਇਲੈਕਸ਼ਨ ਦੇ ਵਿੱਚ।
ਨਹੀਂ ਜੀ ਨਹੀਂ, ਜਿੱਤਾਂਗੇ ਐਤਕੀ, ਸਾਰੇ ਜ਼ਮਾਨਤਾਂ ਜ਼ਬਤ ਕਰਾਂਗੇ। ਇੱਕ ਬੰਦਾ ਕਹਿੰਦਾ ਮੈਂ ਜਿੱਤਿਆ ਪਿਆ, ਉਹ ਬਾਰਾਂ ਬੰਦੇ ਤੋਂ ਡਰ ਨਹੀਂ ਲੱਗਦਾ। ਉਹ ਜਿਹੜਾ ਤੇਰ੍ਹਵਾਂ ਬੰਦਾ ਨਾ, ਤੇਰਾਂ ਤੇਰਾਂ ਵਾਲਾ, ਨੀਟੂ ਸ਼ਟਰਾਂ ਵਾਲਾ, ਉਹ ਬੰਦਾ ਰਾਤ ਨੂੰ ਵੀ ਆ ਕੇ ਕਹਿੰਦਾ ਸੁੱਤੇ ਪਏ ਸੁ- ਸੁਪਨੇ ਦੇ ਵਿੱਚ ਕਿ ਮੈਂ ਜਿੱਤਿਆ ਪਿਆ ਵਾਂ। ਓਏ ਉਹਨੂੰ ਕਹੋ ਹਾਰ ਜਾਵੇ। ਓਏ ਇਦਾਂ ਨਹੀਂ ਹਾਰਦੇ, ਹਾਰਦੇ ਨਹੀਂ ਹੁੰਦੇ। ਅਸੀਂ ਜਿੱਤ ਕੇ ਆਵਾਂਗੇ, ਭਾਵੇਂ ਨੌ ਵਾਰੀ ਹਾਰ ਗਏ ਆ, ਦਸਵੀਂ ਵਾਰੀ ਫੇਰ ਖੜੇ ਹੋ ਗਏ ਆ।
ਨੌ ਵਾਰੀ ਹਾਰ ਗਿਆ ਨੀਟੂ।
ਇਹ ਦਸਵੀਂ ਵਾਰੀ ਖੜੇ ਆ ਜੀ। ਸਤਿ ਸ੍ਰੀ ਅਕਾਲ।
ਆ ਬੰਦੇ ਨੀਟੂ, ਤੈਨੂੰ ਕੀ ਲੱਗਦਾ ਵੋਟ ਪਾਉਣਗੇ?
ਇਹ ਸਾਰੇ ਭਰਾ ਸਾਡੇ ਸਪੋਰਟ ਕਰਨ ਆਏ ਸਾਡੀ। ਇਹ ਬਿਨਾ ਪੈ ਇਹ ਬਿਨਾ ਪੈਸੇ ਤੋਂ ਆਏ ਜੀ।
ਨੀਟੂ ਨੂੰ ਵੋਟ ਪਾਓਗੇ? ਰੈਲੀ ਕੱਢ ਰੈਲੀ ਪੱਕੀ ਪਾਓਗੇ? ਤੇਰੀ ਵੋਟ ਬਣੀ ਹੈ? ਵੋਟ ਬਣੀ ਨਹੀਂ, ਪਰ ਪਾਉਣੀ ਜ਼ਰੂਰ ਹੈ ਨੀਟੂ ਨੂੰ।
ਭਾਈ ਬੈਸਟ ਆ, ਬੈਸਟ ਬੰਦੇ ਆਏ।
ਇਹ ਇਹ ਮੁੰਡੇ ਮੈਂ ਵੇਖਿਆ ਤੈਨੂੰ ਪਾਣੀ ਪਿਆ ਰਹੇ ਸੀ, ਨਾਲ ਹੀ ਨੇ।
ਇਹ ਬੈਸਟ ਹੈ, ਬੈਸਟ ਤੋਂ ਬੈਸਟ ਤੋਂ ਹੈ, ਸਾਰੇ ਬੈਸਟ ਤੋਂ ਹੈ ਜੀ।
ਅੱਛਾ, ਵੈਸਟ ਦੇ ਮੁੰਡੇ।
ਧੰਨਵਾਦ, ਮਿਹਰਬਾਨੀ ਜੀ।
ਲੈ ਆ ਵੀਡੀਓ ਕਾਲਾਂ ਚੱਲ ਰਹੀਆਂ। ਨੀਟੂ ਨੀਟੂ ਦੀ ਜਿਹੜੀ ਜਿਹੜੀ ਪ੍ਰਸ਼ੰਸਾ ਨੀਟੂ ਦੀ, ਉਹ ਦੂਰ ਦੂਰ ਤੱਕ ਆ। ਲੋਕ ਖੜ ਕੇ ਦੇਖਣ ਜ਼ਰੂਰ ਆ ਰਹੇ ਆ ਵੀ ਨੀਟੂ ਪ੍ਰਚਾਰ ਕਰ ਰਿਹਾ।
ਓ ਨੀਟੂ ਭਾਜੀ,
ਤਾਂ
ਜਿੰਦਾਬਾਦ, thank you.
Neetu ਭਾਜੀ, ਨੀਟੂ ਭਾਜੀ, ਵੋਟ ਕਿੱਥੇ ਪਾਣੀ ਏ?
ਜਿੰਦਾਬਾਦ, ਜਿੰਦਾਬਾਦ। ਸ਼ਟਰ ਉੱਤੇ ਪਾਣੀ ਏ।
ਨੰਬਰ ਨੌਂ ਸ਼ਟਰ ਚੋਂ ਨਿਸ਼ਾਨਾ, ਇੱਕ ਇੱਕ ਵੋਟ ਮੇਰੀ ਝੋਲੀ ਪਾ ਕੇ ਮੈਨੂੰ ਕਾਮਯਾਬ ਕਰੋ। ਤੁਹਾਡੇ ਹੱਕ ਮੈਂ ਨਾ ਦਵਾ ਸਕਾਂ, ਜੁੱਤੀਆਂ ਲਾ ਲਾ ਕੇ ਮਾਰਿਓ। ਇਹ ਤੁਹਾਡੇ ਚੈਨਲ ਤੇ ਵੈਸਟ ਦੇ ਲੋਕਾਂ ਨੂੰ ਅਪੀਲ ਕਰਨ ਜਾਣ।
ਵੈਸਟ ਦੇ ਲੋਕਾਂ ਵਾਸਤੇ ਕਰਨਾ ਕੀ ਆ?
ਦੇਖੋ, ਜੇ ਮੈਂ ਜਿੱਤ ਗਿਆ, England, America, U S A, France, Italy, Japan ਦੇ ਵਿੱਚ ਡਿਬੇਟ ਹੋਏਗੀ ਕਿ ਨੀਟੂ ਸ਼ਟਰ ਵਾਲਾ ਵੈਸਟ ludhiana ਤੋਂ ਜਿੱਤਿਆ, ਤੇ ਜੇ ਇਹਦੀ ਉਲਟ ਕਰ ਲਓ, ਉਹਨਾਂ ਕਹਾ ਨੀਟੂ ਸ਼ਟਰ ਵਾਲਾ।
ਭਾਈ ਤੈਨੂੰ ਲੱਗਦਾ ਲੋਕ ਇੰਨੇ ਵਿਹਲੇ ਆ ਤੇਰੇ ਨਾਂ ਤੇ ਡਿਬੇਟ ਹੋਊ?
ਭਾਜੀ, ਮੈਂ ਕਿਹਾ ਵੀ ਸਾਰੀ ਸਾਰੇ ਵੇਲੇ ਆ। ਹੁਣ ਅਸੀਂ ਇਹਨਾਂ ਲੀਡਰਾਂ ਕੋ ਦੇਖੋ ਹੱਕ ਲੈ ਕੇ ਆਉਣਾ ਵਾ, ਭਰਾ ਸਾਡਾ ਖੜਾ ਹੱਕ ਲੈਣ ਵਾਸਤੇ, ਲੀਡਰਾਂ ਨਾਲ ਲੜਨ ਵਾਸਤੇ ਖੜਾ। ਇਹ ਸਰਕਾਰਾਂ ਤੋਂ ਹੱਕ ਖੋਹ ਕੇ ਲਿਆਉਗੇ ਇਹ ਭਰਾ ਆਮ ਬੰਦੇ। ਜੇ ਆਮ ਬੰਦੇ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਆਸਦੀ ਆ, ਤੇ ਇੱਥੇ ਨੀਟੂ ਸ਼ਟਰਾਂ ਵਾਲੀ ਸਰਕਾਰ ਵੀ ਆ ਗਈ ਆ।
ਆਲੇ ਹੁਣ ਵੈਸਟ ਦੇ ਲੋਕਾਂ ਨੂੰ ਕੀ ਕਹਿੰਦੇ ਆ?
ਵੈਸਟ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਇੱਕ ਇੱਕ ਵੋਟ ਮੇਰੀ ਝੋਲੀ ਪਾ ਦਿਓ, ਕਿ ਜੇ ਤੁਸੀਂ ਬਦਲਾਵ ਦੇਖਣਾ ਚਾਹੁੰਦੇ ਹੋ, ਹੁਣ ਬਦਲਾਵ ਆਊਗਾ। ਅਗਲੀ ਵਾਰ ਦਾ ਪਤਾ ਨਹੀਂ, ਪਰ ਐਤਕੀ ਆ ਕੇ ਰਹੂਗਾ ਜੇ ਮੈਂ ਜਿੱਤ ਗਿਆ। ਤੇ ਜੇ ਮੈਂ ਹਾਰ ਗਿਆ, ਫਿਰ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਫਿਰ ਵੋਟ ਤੁਹਾਡੀ ਆ। ਲੀਡਰ ਨੇ ਸਿਰਫ ਤੁਹਾਡੇ ਕੋਲ ਤਿੰਨ ਵਾਰੀ ਆਉਣਾ, ਜਾਂ ਕੌਂਸਲ ਇਲੈਕਸ਼ਨ ਜਾਂ ਐਮਐਲਏ ਜਾਂ ਐਮਪੀ, ਉਸ ਤੋਂ ਬਾਅਦ ਨਹੀਂ ਆਉਣਾ ਕਿਸੇ ਨੇ। ਪਰ ਰਿਕੁਐਸਟ ਹੈ ਕਿ ਇੱਕ ਇੱਕ ਵੋਟ ਮੇਰੀ ਝੋਲੀ ਪਾ ਦਿਓ। ਜੇ ਤੁਸੀਂ ਜਿੱਤਣਾ ਚਾਹੁੰਦੇ, ਦੇਖ- ਦੇਖਣਾ ਚਾਹੁੰਦੇ ਬਦਲਾਵ, ਇੱਕ ਵਾਰੀ ਬਦਲਾਵ ਹਿੰਦੁਸਤਾਨ ਦੇ ਵਿੱਚ ਆ ਜਾਏਗਾ ਜੇ ਨੀਟੂ ਸ਼ਟਰਾਂ ਵਾਲਾ ਕੱਲਾ ਲੁਧਿਆਣੇ ਚੋਂ ਜਿੱਤ ਗਿਆ ਤੇ।
ਯਾਰ ਬੰਦਾ ਦਿਲਦਾਰ ਆ, ਜੋ ਮਰਜੀ ਆ, ਜੋ ਮਰਜੀ ਆ, ਪਰ ਡਟਿਆ ਅੜਿਆ ਖੜਿਆ ਰਹਿੰਦਾ ਹੈ। ਤੈਨੂੰ ਬਹੁਤ ਬਹੁਤ ਮੁਬਾਰਕਾਂ ਨੀਟੂ, ਤੂੰ ਇੰਨਾ ਡਟਿਆ ਰਹਿਣਾ, ਤੈਨੂੰ ਮੁਬਾਰਕਾਂ ਹੈ। ਚਲੋ ਗੱਲ ਇਹ ਹੈ ਕਿ ਲੋਕ ਮਿਲਣ ਲਈ ਆ ਰਹੇ ਆ ਭਾਈ ਨੀਟੂ ਨੂੰ। ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਚਲੋ ਅ, ਬੰਦਾ ਜਿਹੜਾ ਏ ਉਹ ਦਿਲਦਾਰ ਟਾਈਪ ਦਾ ਬੰਦਾ, ਲੋਕ ਮਨੋਰੰਜਨ। ਇਹ ਵੀਡੀਓ ਵੀ ਅਸੀਂ ਅ, ਤੁਹਾਡੇ ਮਨੋਰੰਜਨ ਲਈ ਬਣਾ ਰਹੇ ਹਾਂ ਕਿ ਅ, ਨੀਟੂ ਹਰ ਵਾਰ ਹਰ ਇਲੈਕਸ਼ਨ ਦੇ ਵਿੱਚ ਇੱਕ ਮਨੋਰੰਜਨ ਦਾ ਸਾਧਨ ਜ਼ਰੂਰ ਬਣਦਾ ਆ। ਨਿੱਕੇ ਨਿੱਕੇ ਮੁੰਡੇ ਦੇਖੋ ਨੀਟੂ ਨਾਲ ਗੱਲਾਂ। ਹਾਂਜੀ,
ਇੱਕ ਇੱਕ ਮੈਂ ਨਾ ਗਾਣਾ ਲਿਖਿਆ ਇਲੈਕਸ਼ਨ ਦੇ ਉੱਤੇ। ਕਦੇ ਚਾਹ ਦੇ ਨਾਲ ਤੁਸੀਂ ਖਾਧਾ ਏ, ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵੈਂਟ ਵਿੱਚ ਪਿਆ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨੇਲੇ ਤੇ ਦਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੋਨ, ਕਿ ਫਾਈਵ ਜੀ ਦੇ ਪਿੱਛੇ ਕੋ ਚੱਲ ਰਿਹਾ ਘੁਟਾਲਾ, ਕਰੋਨਾ ਤੇ ਸਰਕਾਰ ਬੈਠੀ ਕਿਉਂ ਹੁਣ ਮ- ਕਿਆ ਮਜ਼ਾਕ ਹੈ ਯਾ ਇਹ Neetu Shatran Wala ਬੋਲੇ ਤਾਂ ਮਜ਼ਾਕ ਹੈ ਕਿਆ?
ਰੈਪ ਵੀ ਲਿਖਣ ਲੱਗ ਗਿਆ ਨੀਟੂ। ਨੀਟੂ ਨੇ ਰੈਪ ਵੀ ਲਿਖਤਾ ਇਲੈਕਸ਼ਨ ਤੇ। ਤਾਂ ਗੱਲ ਇਹ ਹੈ ਕਿ ਲੋਕ ਮਨੋਰੰਜਨ ਕਰਦੇ ਨੇ ਨੀਟੂ ਨੂੰ ਦੇਖ ਕੇ। ਤਾਂ ਇਸ ਵੇਲੇ ਨੀਟੂ ਆਪਣਾ ਪ੍ਰਚਾਰ ਜਿਹੜਾ ਹੈ ਉਹ ਇਸ ਢੰਗ ਦੇ ਨਾਲ ਜੋਰਾਂ ਸ਼ੋਰਾਂ ਨਾਲ ਕਰ ਰਿਹਾ।